ਨਹੀਂ, ਦੋਨੇ ਫਸਲਾਂ ਕਿੰਨੇ ਦੀਆਂ ਹੋ ਜਾਣਗੀਆਂ ਤੇ ਜ਼ੋਰ ਮਾਰ ਕੇ ਮੈਂ ਤੈਨੂੰ ਇਹ ਪਤਾ ਹੈ ਚਾ ਮੈਂ ਤੈਨੂੰ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਦੇ ਰਿਹਾ ਕਿੱਲੇ ਦੇ ਹਿਸਾਬ ਨਾਲ, ਜਿੰਨਾ ਤੇਰਾ ਵਾਹਣਾ ਸਾਰਾ।
ਕਿੰਨੇ ਦੀ ਹੋ ਜਾਣਾ? ਲੱਖ ਨਹੀਂ ਜੀ, ਨਹੀਂ
ਤੂੰ ਕਿੰਨੇ ਮੰਗਦਾ ਹੁਣ?
ਜਦ ਸਾਲ ਬਾਅਦ ਦਸ ਹਜ਼ਾਰ ਬਚ ਜਾਂਦਾ ਹੈ।
ਤੂੰ ਐ ਦੱਸ, ਤੂੰ ਐ ਕਿੰਨੇ ਮੰਗਦਾ ਤੂੰ ਹੁਣ?
ਦੋ ਸਾਲਾਂ ਚ
ਐ ਮੈਨੂੰ ਗੱਲ ਨਿਬੇੜ ਦੇ ਲਾਸਟ।
ਮੈਂ ਤਾਂ ਡੇਢ ਮੰਗਦਾ।
ਡੇਢ ਲੱਖ ਠੇਕਾ ਨਹੀਂ ਹੈਗਾ ਚਾਚਾ, ਮੈਂ ਵੀ ਕੁਛ ਫਸਲ ਬੀਜੂਗਾ, ਦੋ ਰੁਪਏ ਕਮਾਊਂਗਾ।
ਕੰਮ ਹੁਣ ਕਮਾ ਲੇਗਾ, ਬਥੇਰੀ ਮਹਿੰਗਾਈ ਵਧੀ ਜਾਂਦੀ ਹੈ ਸਾਲ ਦੀ ਸਾਲ ਵਾਧੂ
ਤੂੰ ਤਾਂ ਹੁਣ ਦੁਕਾਨ ਪਾਈ ਬੈਠਾ, ਤੂੰ ਤਾਂ ਦੁਕਾਨ ਦੇ ਵਿੱਚੋਂ ਰੁਪਈਆ ਦਸ ਪੰਦਰਾਂ ਹਜ਼ਾਰ ਉਹਦਾ ਕਹਿਣਾ ਦਿਨ ਦਾ ਜਾਂ ਮਹੀਨੇ ਦਾ ਛੱਡਦਾ ਨਹੀਂ ਹੋਣਾ।
ਵਾਧੂ ਬੈਠ ਗੱਲ
ਹੁਣ ਬਾਹਰ ਤੂੰ ਡੇਢ ਲੱਖ ਮੰਗੀ ਜਾਂਦਾ, ਡੇਢ ਲੱਖ ਬਹੁਤ ਆ, ਜ਼ਿਆਦੇ ਆ।
ਗੱਲਾਂ ਦੇ ਕੇ ਗੱਲਾਂ ਦੇ ਕੇ ਜ਼ਿਆਦਾ ਨਹੀਂ ਯਾਰ, ਮਾੜਾ ਮੋਟਾ ਲੈਸ ਕਰ ਲਾਂਗੇ।
ਇੱਕ ਲੱਖ ਤੀਹ ਨੂੰ ਸਾਈ ਫੜਾਉਣਾ ਆ, ਇੱਕ ਲੱਖ ਤੀਹ ਨੂੰ ਸਾਈ।
ਮੈਂ ਵੀ ਜਵਾਕ ਪਾਲਣੇ ਨੇ, ਮੈਂ ਕਿ ਮੈਂ ਵੀ ਜਵਾਕ ਪਾਲਣੇ ਨੇ।
ਆ ਵੀਡੀਓ ਬਣਾ ਲਈ ਲੈ, ਨੈਟ ਤੇ ਚਾੜਦੇ ਆ, ਲੋਕ ਦੱਸ ਦੇਣਗੇ ਵੀ ਇੱਕ ਲੱਖ ਤੀਹ ਚ ਵੀ ਮੈਨੂੰ ਗਾਲਾਂ ਕੱਢਣਗੇ ਵੀ ਕੀ ਕਰੇਗਾ ਤੂੰ ਇੰਨੇ ਮਹਿੰਗਾ ਲੈ ਕੇ।
ਜਿੱਥੇ ਮਰਜੀ ਜਿੱਥੇ ਜਿੱਥੇ ਮਰਜੀ ਜਿੱਥੇ ਮਰਜੀ ਪਾ ਦੇ ਵੀਡੀਓ।
ਮੈਨੂੰ ਮੋਟਰ ਦਾ ਹੈਗਾ ਵੀ ਨਾਲ ਮੋਟਰ ਹੋ ਜੂਗੀ ਵਿੱਚ ਚੱਲੀ ਜਾਊ।
ਮੋਟਰ, ਬਿਜਲੀ, ਨਲਕੇ ਵਾਲੀ ਮੋਟਰ ਸਭ ਕੁਛ ਦੀ ਰਾਮ ਕੋਠਾ ਪਾਇਆ ਹੋਇਆ ਮੈਂ ਦੋ ਰਾਹਾਂ ਤੇ ਸਹੂਲਤ ਵਾਲੀ ਕਿੱਡੀ ਤਕੜੀ ਹੈ।
ਭਾਈ ਆ ਇੱਕ ਲੱਖ ਤੀਹ ਨੂੰ ਦੇ ਨਹੀਂ ਰਿਹਾ ਠੇਕੇ ਦੇ ਵਾਹਣ। ਬਾਕੀ ਦੇਖੋ ਤੁਸੀਂ ਕਰੋ ਇਹਦਾ ਗੱਲ ਕਮੈਂਟ ਕਰਕੇ ਬਈ। ਇਹ ਕਹਿੰਦਾ ਬਈ ਡੇਢ ਦੋ ਲੱਖ ਦੀ ਫਸਲ ਹੁੰਦੀ ਹੈ ਇੱਕ ਸਾਲ ਦੀ।
ਮੈਨੂੰ ਇਹ ਦੱਸ, ਸੱਠ ਸੱਤਰ ਹਜ਼ਾਰ ਦੀ ਤਾਂ ਕਣਕ ਹੋ ਜਾਂਦੀ ਹੈ।
ਹਾਂ, ਅੱਸੀ ਹਜ਼ਾਰ ਦੀ ਕਣਕ ਲਾ ਲਾ, ਤੇਰੇ ਹਿਸਾਬ ਨਾਲ ਹੀ ਲਾ ਲਾ।
ਸੱਤਰ ਹਜ਼ਾਰ ਦੀ ਲਾ ਲਾ ਕਣਕ ਹੋ ਜੂਗਾ, ਇੱਕ ਸੌ ਸੱਠ ਰੁਪਏ ਵਧਾ ਤੇ।
ਚੱਲ ਸੱਤਰ ਦੀ ਲਾ, ਸੱਤਰ ਦੀ ਲਾ ਲਾ। ਹਾਂ ਚੱਲ ਸੱਤਰ ਹਜ਼ਾਰ ਦੀ ਕਣਕ ਲਾ ਲਾ।
ਹਾਂ,
ਜੀਰੀ ਕਿੰਨੇ ਦੀ ਹੋ ਗਈ ਉਹ?
ਜਿਹਦੀ ਐਤਕੀ ਤਾਂ ਊਂ ਹੀ ਕੁਦਰਤ ਤੋਂ ਘਟ ਗਿਆ।
ਨਹੀਂ, ਉਹ ਕਿੰਨੇ ਦੀ ਹੋ ਜਾਂਦੀ ਅੱਗੇ?
ਅੱਗੇ ਅੱਸੀ ਨੱਬੇ ਨੱਬੇ ਹਜ਼ਾਰ ਦੀ ਹੋ ਜਾਂਦੀ ਹੈ।
ਨੱਬੇ ਦੀ ਜੀਰੀ ਹੋ ਜਾਂਦੀ ਹੈ ਕਿੱਲੇ ਚੋਂ।
ਹਾਂ ਹਾਂ, ਇੱਕ ਸੱਠ ਬਣ ਗਿਆ।
ਇਹ ਕਿੰਨਾ ਹੋ ਗਿਆ? ਇੱਕ ਲੱਖ ਸੱਠ ਹੋ ਗਿਆ।
ਹਾਂ, ਐਂ ਫਿਰ ਉਹ ਮਹਿੰਗਾਈ ਵਧੀ ਜਾਂਦੀ ਆ, ਹੁਣ ਉਹੀ ਰਹੂਗਾ, ਉਹੀ ਨਾ ਦਸ ਦਸ ਸਾਲ ਉਹੀ ਚੱਲੀ ਜਾਊਗਾ।
ਫਿਰ ਤੈਨੂੰ ਮੈਂ ਇੱਕ ਲੱਖ ਤੀਹ ਹਜ਼ਾਰ ਦੇਈ ਜਾਂਦਾ ਗਾ। ਫਿਰ ਉਹ ਵੀ ਆ ਤੈਨੂੰ ਨਾਲ ਮੈਂ ਪੈਂਦਾ, ਮੈਂ ਵੀ ਕੁਛ ਕਮਾਊਂਗਾ ਇੱਕ ਸੱਠ ਚੋਂ। ਐ ਥੋੜੀ ਹੁੰਦਾ।
ਲੈ ਗੱਲਾਂ ਦੇਖ, ਦਸ ਸਾਲ ਹੁੰਦੀ ਆ।